ਇਹੀ ਜੀ ਸਰਕਾਰ ਦੀ ਲੋੜ ਸੀ ਜਿਹੜੀ ਕਿਸਾਨਾਂ ਦੇ ਹੱਕ ਵਿੱਚ ਚੌਵੀ ਘੰਟੇ ਬਿਜਲੀ ਦਿੰਦੀ ਹੈ, ਤਾਂ ਸਾਡਾ ਜਿਹੜਾ ਫਸਲ ਹੈ ਬਹੁਤ ਹੋ ਰਹੀ ਆ, ਸਾਡੀ ਆਮਦਨ 'ਚ ਵੀ ਬਹੁਤ ਫਰਕ ਪੈ ਗਿਆ, ਵਾਧਾ ਹੋ ਗਿਆ, ਜਿਸ ਦੇ ਨਾਲ ਅਸੀਂ ਸਰਕਾਰ ਦੇ ਧੰਨਵਾਦੀ ਹਾਂ। ਮੈਂ ਦਿਲਬਾਗ ਸਿੰਘ ਵਾਸੀ ਪਿੰਡ ਦਰੇੜਾ ਦੇ ਰਹਿਣ ਵਾਲਾ ਹਾਂ। ਜਦੋਂ ਤੋਂ ਪੰਜਾਬ ਸਰਕਾਰ ਆਈ ਹੈ, ਸਾਡੇ ਜਿਹੜੇ ਖੇਤਾਂ ਦੇ ਵਿੱਚ ਮੋਟਰਾਂ ਲੱਗੀਆਂ ਉਹਨਾਂ ਦਾ ਬਿੱਲ ਜ਼ੀਰੋ ਆਉਂਦਾ ਹੈ ਅਤੇ ਚੌਵੀ ਘੰਟੇ ਲਾਈਟ ਰਹਿੰਦੀ ਹੈ। ਪਹਿਲੇ ਟਾਈਮ 'ਤੇ ਬਹੁਤ ਕੱਟ ਲੱਗਦੇ ਸੀਗੇ, ਮੋਟਰ ਦਾ ਬਟਨ ਦੱਬ ਕੇ ਘਰ ਪਾਉਂਦੇ ਸੀ, ਫਿਰ ਲਾਈਟ ਚਲੇ ਜਾਂਦੀ ਸੀ। ਹੁਣ ਵਾਰ-ਵਾਰ ਆਉਣ ਤੋਂ ਸਾਡਾ ਬਚਾਅ ਹੋ ਗਿਆ, ਰਾਤਾਂ ਨੂੰ ਸੱਪਾਂ ਤੋਂ ਬਚ ਗਏ ਅਸੀਂ। ਚੌਵੀ ਘੰਟੇ ਲਾਈਟ ਰਹਿੰਦੀ ਹੈ, ਕੋਈ ਖੇਤਾਂ 'ਚ ਪ੍ਰੋਬਲਮ ਪਾਣੀ ਦੀ ਨਹੀਂ ਆਉਂਦੀ। ਸਗੋਂ ਸਾਨੂੰ ਖੁਦ ਜਦੋਂ ਖੇਤ ਭਰ ਜਾਂਦਾ ਹੈ ਤਾਂ ਆ ਕੇ ਸੁੱਚ ਆਫ ਕਰਨੀ ਪੈਂਦੀ ਹੈ ਮੋਟਰ ਦੀ। ਰਾਤ ਨੂੰ ਬਾਰਾਂ ਬਾਰਾਂ ਵਜੇ ਉੱਠ ਕੇ ਵੀ ਸਾਨੂੰ ਮੋਟਰ ਚਲਾਉਣੀ ਪੈਂਦੀ ਸੀ। ਹੁਣ ਦੇ ਟਾਈਮ ਸਾਨੂੰ ਆਪ ਭੇਰ ਖੇਤ ਭਰਨ 'ਤੇ ਮੋਟਰ ਦਾ ਬਟਨ ਆ ਜਿਹੜਾ ਬੰਦ ਕਰਨਾ ਪੈਂਦਾ, ਤਾਂ ਉਸ ਤੋਂ ਬਾਅਦ ਸਾਡੀਆਂ ਫਸਲਾਂ ਦੇਖੋ ਕਿੰਨੀਆਂ ਹਰੀਆਂ ਭਰੀਆਂ ਹੋਈਆਂ ਹਨ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਦੁਬਾਰਾ ਘਰ ਜਾਂਦੇ ਸੀ ਮੋਟਰ ਚਲਾ ਕੇ, ਤਾਂ ਦੁਬਾਰਾ ਉਸ ਟਾਈਮ 'ਤੇ ਫੇਰ ਲਾਈਟ ਚਲੀ ਜਾਂਦੀ ਸੀ। ਅਸੀਂ ਕੱਟਾਂ ਤੋਂ ਇੰਨੇ ਪਰੇਸ਼ਾਨ ਸੀਗੇ ਕਿ ਸਾਨੂੰ ਰਾਤ ਨੂੰ ਵੀ ਬਹੁਤ ਤੰਗੀ ਆਉਂਦੀ ਸੀਗੀ। ਹੁਣ ਜੇ ਅਸੀਂ ਹਰ ਦਿਨ ਘਰ 'ਚ ਦੇਖਦੇ ਹਾਂ ਤਾਂ ਚੌਵੀ ਘੰਟੇ ਲਾਈਟ ਰਹਿੰਦੀ ਹੈ, ਕੋਈ ਕੱਟ ਨਹੀਂ ਲੱਗਦਾ, ਬੱਚੇ ਆਰਾਮ ਨਾਲ ਸੌਂਦੇ ਆ। ਨਹੀਂ ਤਾਂ ਰਾਤਾਂ ਨੂੰ ਅਸੀਂ ਉੱਠ ਉੱਠ ਕੇ ਦੇਖਦੇ ਵੀ ਲਾਈਟ ਕਦੋਂ ਆਊਗੀ। ਤਾਂ ਹੁਣ ਨਾ ਰਾਤ ਨੂੰ ਲਾਈਟ ਜਾਵੇ, ਨਾ ਦਿਨ 'ਚ ਲਾਈਟ ਜਾਵੇ। ਅਸੀਂ ਇਹ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।